ਵਾਹਿਗੁਰੂ ਸਾਹਿਬ ਜੀਓ। ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਜੁਗੋ ਜੁਗ ਅਟਲ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ 'ਚ ਸ਼ਾਮ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਅੱਜ ਫਿਰ ਕਿਰਪਾ ਕੀਤੀ ਹੈ। ਸੱਤੀਂ ਪਹਿਰੀਂ ਸੱਤ ਭਲਾ ਬਹੀਐ ਪੜ੍ਹਿਆਂ ਪਾਸ, ਉਥੇ ਪਾਪ ਪੁੰਨ ਵਿਚਾਰੀਐ ਕੂੜੈ ਕਟੈ ਰਾਸ। ਤਿਤ ਜਾਏ ਬਹੋ ਸਤ ਸੰਗਤੀ ਜਿੱਥੇ ਹਰ ਕਾ ਹਰ ਨਾਮ ਬਿਲੋਈਐ। ਔਰ ਗੁਰੂ ਕੀ ਸੰਗਤ ਵਿੱਚ ਸਜ ਕੇ ਮਾਲਕ ਨੇ ਕਿਰਪਾ ਕੀਤੀ, ਸਨਮਾਨਯੋਗ ਭਾਈ ਸਰਬਜੀਤ ਸਿੰਘ ਜੀ ਰੰਗੀਲਾ ਦੁਰਗ ਵਾਲੇ, ਉਹਨਾਂ ਦੇ ਜਥੇ ਪਾਸੋਂ ਆਪ ਜੀ ਨੇ ਬਹੁਤ ਰਸ ਭਿੰਨਾ ਕੀਰਤਨ ਸਰਵਣ ਕੀਤਾ ਹੈ, ਜਿਸ ਕੀਰਤਨ ਦੀ ਵਡਿਆਈ ਸਤਿਗੁਰੂ ਪਾਤਸ਼ਾਹ ਜੀ ਨੇ ਆਪ ਕੀਤੀ ਹੈ ਕਿ ਦੁਨੀਆ ਦੇ ਜਿੰਨੇ ਵੀ ਧਰਮ ਕਰਮ ਨੇ, ਉਹਨਾਂ ਵਿੱਚੋਂ ਸ੍ਰੇਸ਼ਟ ਕਰਮ ਕੇਵਲ ਹਰ ਕੀਰਤ ਸਾਧ ਸੰਗਤ ਹੈ। ਸਿਰ ਕਰਮਨ ਕੇ ਕਰਮਾ, ਕਹੁ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖ ਕਾ ਲਹਿਣਾ। ਤੇਰੋ ਸੇਵਕ ਇਹ ਰੰਗ ਮਾਤਾ ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ। ਆਪ ਜੀ ਦੀ ਸਾਂਝ ਬਣੀ ਹੈ। ਉਸ ਤੋਂ ਉਪਰੰਤ ਮਾਲਕ ਕਿਰਪਾ ਕਰ ਰਹੇ ਹਨ ਕਿ ਸਾਨੂੰ ਕੁਝ ਮਿੰਟਾਂ ਲਈ ਗੁਰਮਤਿ ਵਿਚਾਰਾਂ ਦੀ ਸਾਂਝ ਕਰਨ ਦਾ ਵੀ ਸੁਭਾਗ ਪ੍ਰਾਪਤ ਹੋ ਰਿਹਾ ਹੈ। ਜਿੱਥੇ ਅੱਜ ਆਪ ਜੀ ਸੰਗਤੀ ਰੂਪ ਵਿੱਚ ਬੈਠੇ ਹੋ, ਉੱਥੇ ਮਾਲਕ ਨੇ ਕਿਰਪਾ ਕੀਤੀ ਹੈ ਕਿ ਮੇਰੇ ਨਾਲ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ, ਜੋ ਪਹਿਲੇ ਬੈਚ ਦੇ ਵਿਦਿਆਰਥੀ ਹਨ, ਕਾਲਜ ਦੇ ਫਾਊਂਡਰ ਵਿਦਿਆਰਥੀ ਹਨ, ਉਹਨਾਂ ਦੀ ਵੀਕ ਵੀ ਉੱਥੇ ਚੱਲ ਰਹੀ ਹੈ, ਅੱਜ ਆਰੰਭ ਹੋਣੀ ਹੈ ਪਲੇਨ ਵਿਊ ਗੁਰਦੁਆਰਾ ਸਾਹਿਬ ਵਿਖੇ। ਉਹ ਮੈਨੂੰ ਨਾਲ ਲੈ ਕੇ ਆਏ ਨੇ। ਸਤਿਗੁਰੂ ਕਿਰਪਾ ਕਰੇ, ਇਹ ਸਾਂਝ ਇਸੇ ਤਰ੍ਹਾਂ ਬਣੀ ਰਹੇ, ਇਹਨਾਂ ਬੱਚਿਆਂ ਉੱਤੇ ਮਾਲਕ ਕਿਰਪਾ ਕਰੇ, ਧਰਮ ਪ੍ਰਚਾਰ ਦੀ ਸੇਵਾ ਲੈਂਦੀ ਰਹੇ। ਤੇ ਆਓ ਆਪ ਜੀ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਮੁਬਾਰਕਬਾਦ ਦਿੰਦਾ ਹੋਇਆ, ਜਿੱਥੇ ਆਪ ਜੀ ਨਾਲ ਫਤਿਹ ਸਾਂਝੀ ਕਰਨੀ ਹੈ, ਉੱਥੇ ਮਾਲਕ ਨੇ ਪਰਿਵਾਰ ਤੇ ਕਿਰਪਾ ਕੀਤੀ ਕਿ ਬੀਬੀ ਨਰਿੰਦਰ ਕੌਰ ਜੀ ਦਾ ਪਰਿਵਾਰ, ਸਰਦਾਰ ਪਰਮਦੀਪ ਸਿੰਘ ਜੀ, ਬੀਬੀ ਸੁਖਜਿੰਦਰ ਕੌਰ ਜੀ ਵੱਲੋਂ ਆਪਣੀ ਬੇਟੀ ਰਵਨੀਤ ਕੌਰ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਤੇ ਕਾਕਾ ਜੋਰਾਵਰ ਸਿੰਘ ਜੀ ਦੀ ਚੜ੍ਹਦੀ ਕਲਾ ਲਈ ਅੱਜ ਦਾ ਇਹ ਸਮਾਗਮ ਕੀਤਾ ਗਿਆ ਹੈ। ਦਾਸ ਆਪ ਜੀ ਨੂੰ ਦੋਨਾਂ ਸਮਾਗਮਾਂ ਦੀ, ਗੁਰਪੁਰਬ ਦੇ ਸੰਬੰਧ ਵਿੱਚ ਵੀ ਔਰ ਇਸ ਬੱਚੇ ਦੇ ਜਨਮ ਦਿਨ ਦੇ ਸੰਬੰਧ ਵਿੱਚ, ਚੜ੍ਹਦੀ ਕਲਾ ਦੇ ਸੰਬੰਧ ਵਿੱਚ ਵੀ ਮੁਬਾਰਕਬਾਦ ਦਿੰਦਾ ਹੋਇਆ ਆਪ ਜੀ ਨਾਲ ਫਤਿਹ ਦੀ ਸਾਂਝ ਕਰਦਾ ਹਾਂ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਸਾਹਿਬ ਜੀ ਨੇ ਜਦੋਂ ਆਪ ਜੀ ਵਰਗੇ ਗੁਰਸਿੱਖਾਂ ਦੀ ਵਡਿਆਈ ਕੀਤੀ ਹੈ, ਕੁਰਬਾਣੀ ਤਿਨ੍ਹਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ।
ਮੈਂ ਉਹਨਾਂ ਸਿੱਖਾਂ ਤੋਂ ਕੁਰਬਾਨ ਹਾਂ ਜਿਹੜੇ ਬੜੀ ਭਾਵਨਾ ਦੇ ਨਾਲ ਗੁਰਪੁਰਬ ਕਰਦੇ ਹਨ। ਪੁਰਬ ਦਾ ਅਰਥ ਅਸੀਂ ਆਮ ਤੌਰ ਤੇ ਦਿਹਾੜਾ ਕਰਦੇ ਹਾਂ, ਦਿਨ ਕਰਦੇ ਹਾਂ। ਜਿਵੇਂ ਕਿ 10 ਪੁਰਬ ਸਾਡੇ ਹਿੰਦੂ ਧਰਮ ਦੇ ਵਿੱਚ ਉਹ ਲੋਕ, ਉਹ ਵੀਰ ਭੈਣ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਨੇ। 10 ਪੁਰਬਾਂ ਨੂੰ ਬੜਾ ਪਵਿੱਤਰ ਦਿਹਾੜਾ ਮੰਨਦੇ ਨੇ, ਜਿਵੇਂ ਸੰਗਰਾਂਦ, ਪੂਰਨਮਾਸ਼ੀ, ਮੱਸਿਆ ਆਦਿ। ਲੇਕਿਨ ਜਦੋਂ ਭਾਈ ਕਾਹਨ ਸਿੰਘ ਨਾਭਾ ਜੀ ਨੂੰ ਪੜ੍ਹਦੇ ਹਾਂ ਤੇ ਭਾਈ ਕਾਹਨ ਸਿੰਘ ਨਾਭਾ ਜੀ ਨੇ ਪੁਰਬ ਦਾ ਅਰਥ ਕੀਤਾ ਜਸ, ਵਡਿਆਈ, ਸੰਸਕ੍ਰਿਤ ਰੂਟ ਤੋਂ ਲੈ ਕੇ। ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਇੱਕ ਰੈਫਰੈਂਸ ਕੋਟ ਕੀਤਾ ਗੁਰੂ ਕੀ ਬਾਣੀ ਵਿੱਚੋਂ, "ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ।" ਹੇ ਅਕਾਲ ਪੁਰਖ ਜੀ, ਮੈਂ ਆਪ ਜੀ ਦੀ ਇੱਕ ਵਡਿਆਈ ਵੇਖੀ, ਆਪ ਜੀ ਦਾ ਜਸ ਤੇ ਸ਼ੋਭਾ ਵੇਖਿਆ ਕਿ ਤੁਸੀਂ ਸਰਬ ਵਿਆਪਕ ਹੋ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ, ਤੁਸੀਂ ਸਭਿਆਂ ਵਿੱਚ ਰਮੇ ਹੋਏ ਹੋ, ਸਰਬ ਵਿਆਪੀ ਹੋ। ਇਹਦਾ ਭਾਵ, ਗੁਰਪੁਰਬ ਮਨਾਉਣ ਦਾ ਭਾਵ ਕੇਵਲ ਦਿਹਾੜਾ ਮਨਾਉਣਾ ਨਹੀਂ, ਬਲਕਿ ਗੁਰੂ ਕਾ ਜਸ ਕਰਨਾ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਬਚਨ, ਸੇਵਕ ਸਿੱਖ ਪੂਜਣ ਸਭ ਆਵੈ ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰੂ ਕੀ ਆਗਿਆ ਸਤ ਸਤ ਕਰ ਮਾਨੀ। ਇਸ ਭਾਵ ਦੇ ਨਾਲ ਆਪ ਜੀ ਹਾਜ਼ਰੀ ਭਰ ਰਹੇ ਹੋ। ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਧਰਮ ਦੀ ਆਰੰਭਤਾ ਕੀਤੀ ਹੈ, ਆਪ ਜੀ ਬਾਰੇ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਨੇ, ਬਾਬਾ ਪੈਂਧਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਗਰੀਬੀ ਦਾ ਭਾਵ ਹੈ ਨਿਮਰਤਾ, ਤਿਆਗ ਦੀ ਭਾਵਨਾ। ਸਤਿਗੁਰੂ ਪਾਤਸ਼ਾਹ ਜੀ ਨੇ ਨੌ ਨਿਧੀਆਂ ਦਾ ਜੋ ਖਜ਼ਾਨਾ, ਉਹ ਗਰੀਬੀ ਨੂੰ ਪ੍ਰਾਪਤ ਕੀਤਾ, ਫਿਰ ਉਹਨੂੰ ਵੰਡਿਆ। ਪਹਿਲਾਂ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਭਾਲ ਕਮਾਈ। ਬਾਬਾ ਪੈਂਧਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਉਦਾਸੀਆਂ ਕਰਕੇ, ਪ੍ਰਚਾਰਕ ਦੌਰੇ ਕਰਕੇ ਫਿਰ ਉਸ ਗਰੀਬੀ ਨੂੰ ਪ੍ਰਚਾਰਿਆ ਉਹਨੂੰ। ਗੁਰੂ ਅੰਗਦ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਜੋਗੀ ਆ ਗਏ। ਮਹੰਤ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਕਹਿਣ ਲੱਗਾ, ਸੱਚੇ ਪਾਤਸ਼ਾਹ, ਦੱਸੋ ਮੈਨੂੰ ਕੀ ਸੇਵਾ ਕਰਾਂ? ਧੰਨ ਗੁਰੂ ਅੰਗਦ ਪਾਤਸ਼ਾਹ ਕਹਿਣ ਲੱਗੇ, ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕੋਈ ਕਮੀ ਨਹੀਂ ਹੈ। ਉਹ ਖਹਿੜੇ ਪੈ ਗਿਆ। ਜਦੋਂ ਖਹਿੜੇ ਪੈ ਗਿਆ ਤੇ ਸਤਿਗੁਰੂ ਹੱਥ ਜੋੜ ਕੇ ਕਹਿਣ ਲੱਗੇ, ਬੜੀ ਨਿਮਰਤਾ ਦੇ ਨਾਲ, ਮੈਨੂੰ ਗਰੀਬੀ ਦੀ ਦਾਤ ਦਿਓ। ਮਹੰਤ ਦਾ ਸਿਰ ਨੀਵਾਂ ਹੋ ਗਿਆ, ਕਹਿਣ ਲੱਗਾ, ਸਾਡੇ ਕੋਲ ਕਰਾਮਾਤਾਂ ਨੇ, ਸ਼ਕਤੀਆਂ ਨੇ, ਹੋਰ ਪਾਵਰਾਂ ਨੇ, ਦੱਸੋ ਉਹ ਕਿਹੜੀ ਚਾਹੀਦੀ ਤਾਂ ਕਿ ਤੁਹਾਡੇ ਲੰਗਰ ਦੀ ਪ੍ਰਥਾ ਅੱਗੇ ਚੱਲਦੀ ਰਹੇ। ਸਤਿਗੁਰੂ ਕਹਿੰਦੇ, ਕੁਝ ਨਹੀਂ ਚਾਹੀਦਾ, ਮੈਂ ਆਪਣਾ ਜੀਵਨ ਇੱਥੋਂ ਆਰੰਭ ਕਰਦਾ ਹਾਂ। ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਨ।
ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਜ਼ਿੰਮੇਵਾਰੀ ਪ੍ਰਾਪਤ ਹੋਈ ਤੇ ਆਪ ਜੀ ਨੇ ਜ਼ਿੰਮੇਵਾਰੀ ਨਿਭਾਉਣ ਦਾ ਜੋ ਉਪਰਾਲਾ ਕੀਤਾ, ਉਸ ਸਦਕਾ ਆਪ ਜੀ ਦਾ ਰੁਤਬਾ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਰਸਤਾ ਉਹੀ ਹੈ, ਐਸਾ ਸਤਿਗੁਰ ਜੇ ਮਿਲੇ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ ਜਾਏ। ਦਾਤੂ ਨੇ ਲੱਤ ਮਾਰੀ ਛਾਤੀ ਵਿੱਚ ਕਿ ਗੱਦੀ ਦਾ ਹੱਕਦਾਰ ਮੈਂ ਹਾਂ, ਤੁਸੀਂ ਕੌਣ ਹੁੰਦੇ ਹੋ? ਸਤਿਗੁਰੂ ਬੜੀ ਨਿਮਰਤਾ ਨਾਲ ਬੇਨਤੀ ਕਰਨ ਲੱਗੇ, ਇੱਕ ਤੋ ਸੇਵਾ ਕਰਤ ਰਹਿਓ ਹੂੰ, ਦੁਤੀਏ ਬੈ ਤੇ ਬਿਰਧ ਭਇਓ ਹੂੰ, ਤਾਂ ਤੇ ਅਧਿਕ ਸਰੀਰ ਕਠੋਰਾ, ਤੁਮਰੇ ਚਰਨ ਮ੍ਰਿਦੁਲ ਨੇ ਥੋਰਾ। ਤੁਹਾਡੇ ਚਰਨ ਬੜੇ ਕੋਮਲ ਨੇ, ਮੇਰੇ ਸਖਤ ਹੱਡ ਨੇ। ਉਮਰ ਕਰਕੇ, ਕਾਰੋਬਾਰ ਕਰਕੇ, ਕਿਰਤ ਕਰਕੇ ਮੈਂ ਸਾਰਾ ਦਿਨ ਗਾਗਰਾਂ ਢੋਂਦਾ ਰਹਿੰਦਾ, ਦਰੀਆਂ ਝਾੜਦਾ ਰਹਿੰਦਾ। ਮੇਰੇ ਹੱਥ ਵੀ ਬੜੇ ਹਾਰਡ ਨੇ, ਪੈਰ ਵੀ ਬੜੇ ਹਾਰਡ ਨੇ। ਬੇਟਾ, ਤੇਰੇ ਸੱਟ ਤਾਂ ਨਹੀਂ ਲੱਗੀ ਕਿਤੇ? ਮੈਨੂੰ ਦੱਸੋ, ਸੇਵਾ ਕੀ ਕਰਾਂ ਮੈਂ? ਅੱਗੋਂ ਆਕੜ ਕੇ ਕਹਿਣ ਲੱਗਾ, ਨਹੀਂ, ਅਬ ਸੇਵਾ ਕਛ ਨਹੀਂ ਤੁਮਾਰੀ, ਉਠ ਗਮਨੋ ਤੂਰੰਤਾ ਧਾਰੀ। ਜਿਵੇਂ ਕਿਸੇ ਨੂੰ ਕਹੀਏ ਨਾ, ਇੱਥੋਂ ਦਫਾ ਹੋ ਜਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਸੰਬੋਧਨ ਕੀਤਾ ਵੀ ਇੱਥੋਂ ਉੱਠ ਕੇ ਚਲੇ ਜਾਓ। ਗੁਰੂ ਸਾਹਿਬ ਉੱਠੇ, ਵਾਸਰ ਕੇ ਚਲੇ ਗਏ। ਕਿਉਂਕਿ ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ, ਮਨ ਤਨ ਆਗੇ ਰੱਖ ਕੇ ਊਭੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ। ਬਾਬਾ ਸ੍ਰੀ ਚੰਦ ਜੀ ਆਏ ਤੇ ਬਾਬਾ ਸ੍ਰੀ ਚੰਦ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਦਾ ਦਾੜ੍ਹਾ ਵੇਖਿਆ। ਵੱਡੇ ਸਨ ਉਮਰ ਵਿੱਚ, ਗੁਰੂ ਰਾਮਦਾਸ ਜੀ ਦੀ ਉਮਰ ਤਾਂ ਉਹਨਾਂ ਤੋਂ ਬਹੁਤ ਛੋਟੀ ਸੀ। ਤੇ ਕਹਿਣ ਲੱਗੇ ਵੀ ਆਹ ਦਾੜ੍ਹਾ ਐਡਾ ਲੰਮਾ ਕਿਉਂ ਕੀਤਾ ਹੈ? ਬੜੀ ਨਿਮਰਤਾ ਦੇ ਨਾਲ, ਜਿਨ੍ਹਾਂ ਦੀ ਆਦਤ ਹੈ, ਸੁਭਾਅ ਹੈ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ, ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦੀਓ ਹੈ ਢਾਰ। ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਜੋ ਕੁਝ ਬਤੀਤ ਕੀਤਾ, ਉਹਨੂੰ ਚੇਤੇ ਰੱਖਿਆ ਔਰ ਦਰਜ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਜੋ ਹਮਰੀ ਵਿਧ ਹੋਤੀ ਮੇਰੇ ਸਤਿਗੁਰਾ, ਸਾ ਵਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਵਾਰੀ ਆਈ। ਪਿਰਥੀਏ ਨੇ ਰੱਜ ਕੇ ਵਿਰੋਧਤਾ ਕੀਤੀ, ਜਹਾਂਗੀਰ ਨੇ ਰੱਜ ਕੇ ਵਿਰੋਧਤਾ ਕੀਤੀ, ਆਪਣਾ ਹੁਕਮ ਕੱਢ ਦਿੱਤਾ ਉਹਨੇ ਵੀ ਇਹਨਾਂ ਨੂੰ ਜਾਸਾ ਤੇ ਸਿਆਸਤ ਦੇ ਅਧੀਨ ਸ਼ਹੀਦ ਕਰਨਾ। ਔਰ ਸ਼ੇਖ ਅਹਿਮਦ ਸਰਹੰਦੀ ਨੇ ਚਿੱਠੀਆਂ ਲਿਖ ਲਿਖ ਕੇ ਵਾਤਾਵਰਣ ਬਣਾ ਦਿੱਤਾ ਵੀ ਇਹ ਬੰਦਾ ਰਹਿਣਾ ਨਹੀਂ ਚਾਹੀਦਾ, ਇਹ ਗੁਰੂ ਧਰਤੀ ਤੇ ਨਹੀਂ ਰਹਿਣਾ ਚਾਹੀਦਾ।
ਔਰ ਸਤਿਗੁਰੂ ਪਾਤਸ਼ਾਹ ਦਾ ਜਦੋਂ ਜੀਵਨ ਪੜ੍ਹਦੇ ਆ ਤੇ ਸਤਿਗੁਰੂ ਨੂੰ ਪੁੱਛਦੇ ਨੇ ਲੋਕ ਵੀ ਤੁਹਾਡੇ ਕੋਲ ਕਿਹੜਾ ਹਥਿਆਰ ਹੈ, ਕਿਹੜੀ ਸ਼ਕਤੀ ਹੈ? ਤੇ ਸਤਿਗੁਰੂ ਦੋ ਟੁੱਕ ਜਵਾਬ ਦਿੰਦੇ ਨੇ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ, ਇਸ ਆਗੈ ਕੋ ਨਾ ਟਿਕੈ ਵਿਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਮੈਨੂੰ ਇਹ ਪੂਰੇ ਗੁਰੂ ਨੇ ਗੱਲ ਸਮਝਾ ਦਿੱਤੀ ਹੈ ਵੀ ਨਿਮਰਤਾ ਤੋਂ ਵੱਡਾ ਕੋਈ ਵੱਡਾ ਹਥਿਆਰ ਨਹੀਂ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ, ਜਿਵੇਂ ਵੀਰ ਜੀ ਨੇ ਹੁਣੇ ਦਰਸਾਇਆ ਹੈ, ਮਾਤਾ ਨਾਨਕੀ ਜੀ ਦੀ ਕੁੱਖ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤਿਆਗਮਲ ਜੀ ਦਾ ਜਨਮ ਹੋਇਆ ਗੁਰੂ ਕੇ ਮਹਿਲਾਂ ਵਿੱਚ, ਅੰਮ੍ਰਿਤਸਰ ਵਿੱਚ। ਭੈਣ ਭਰਾ ਵੀ ਨੇ, ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਬਾਬਾ ਸੂਰਜਮਲ ਜੀ, ਬੀਬੀ ਬੀਰੋ ਜੀ, ਇਹ ਸਭ ਤੋਂ ਛੋਟੇ ਨੇ। ਔਰ ਜਦੋਂ ਸਤਿਗੁਰੂ ਪਾਤਸ਼ਾਹ ਜੀ ਦੇ ਜੀਵਨ ਵੱਲ ਧਿਆਨ ਮਾਰ ਕੇ ਵੇਖਦੇ ਆ, ਸਾਹਿਬਜ਼ਾਦਿਆਂ ਵਿੱਚੋਂ ਬਾਬਾ ਸ੍ਰੀ ਚੰਦ ਜੀ ਵੀ ਸਾਹਿਬਜ਼ਾਦੇ ਨੇ, ਬਾਬਾ ਲਖਮੀ ਦਾਸ ਜੀ ਵੀ ਸਾਹਿਬਜ਼ਾਦੇ ਨੇ, ਬਾਬਾ ਦਾਤੂ ਤੇ ਦਾਸੂ ਸਾਹਿਬਜ਼ਾਦੇ ਨੇ, ਬਾਬਾ ਪਿਰਥੀਆ, ਬਾਬਾ ਮਹਾਦੇਵ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਸਾਹਿਬਜ਼ਾਦੇ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਨੇ। ਇਹਨਾਂ ਸਾਰੇ ਸਾਹਿਬਜ਼ਾਦਿਆਂ ਵਿੱਚੋਂ ਜਦੋਂ ਧਿਆਨ ਮਾਰ ਕੇ ਵੇਖਦੇ ਆ ਗੁਰੂ ਅਰਜਨ ਸਾਹਿਬ ਜੀ ਦਾ ਜੀਵਨ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ, ਕਿ ਤਿੰਨ ਪੁਸ਼ਤਾਂ ਤੱਕ ਸਤਿਗੁਰੂ ਪਾਤਸ਼ਾਹ ਜੀ ਨੇ ਧਰਮ ਪ੍ਰਚਾਰ ਦੀ ਸੇਵਾ ਐਜ ਏ ਸਾਹਿਬਜ਼ਾਦਾ ਨਿਭਾਈ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਆ ਪਰਸੋਂ ਚੌਥ ਅਸੀਂ ਕਰਤਾਰਪੁਰ ਸਾਹਿਬ ਦਾ ਫਤਿਹ ਦਿਵਸ ਮਨਾ ਕੇ ਹਟੇ ਹਾਂ, ਜਿੱਥੋਂ ਤੇਗ ਬਹਾਦਰ ਦੀ ਭਾਵਨਾ ਪੈਦਾ ਹੋਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਜੀ ਦੇ ਹਰ ਹੁਕਮ ਦੀ ਪਾਲਣਾ ਕਰਕੇ ਆਪਣੀ ਜ਼ਿੰਦਗੀ ਨੂੰ ਐਜ ਏ ਸਾਹਿਬਜ਼ਾਦਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਔਰ ਉਸ ਤੋਂ ਬਾਅਦ ਅੱਜ ਜੇ ਅਸੀਂ ਧਿਆਨ ਮਾਰ ਕੇ ਵੇਖੀਏ ਆਪਣੇ ਪਰਿਵਾਰਾਂ ਵਿੱਚ ਕਿ ਚਾਚਾ ਤਾਇਆ ਬੈਠਾ ਹੋਵੇ ਤੇ ਉਹਦੇ ਸਾਹਮਣੇ ਭਤੀਜੇ ਨੂੰ ਗੱਦੀ ਤੇ ਬਿਠਾ ਦਿੱਤਾ ਜਾਏ, ਕਿਉਂਕਿ ਬਾਬਾ ਗੁਰਦਿੱਤਾ ਜੀ ਦੇ ਸਪੁੱਤਰ ਨੇ ਗੁਰੂ ਹਰਰਾਏ ਸਾਹਿਬ ਜੀ। ਬਾਬਾ ਗੁਰਦਿੱਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਡੇ ਭਰਾਤਾ ਨੇ। ਵੱਡੇ ਭਰਾਤਾ ਦੇ ਬੇਟੇ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ। ਸੰਗਤ ਪੂਰਬ ਦੇਸ਼ ਤੋਂ ਆਈ ਕਿ ਸੱਚੇ ਪਾਤਸ਼ਾਹ, ਸਾਡੇ ਇਲਾਕੇ ਵਿੱਚ ਆ ਕੇ ਧਰਮ ਪ੍ਰਚਾਰ ਦੀ ਸੇਵਾ ਕਰੋ। ਸਤਿਗੁਰੂ ਕਹਿੰਦੇ, ਮੈਂ ਬਹੁਤ ਬਿਜ਼ੀ ਹਾਂ, ਮੇਰਾ ਜਾਣਾ ਔਖਾ ਹੈ। ਕੌਣ ਸੇਵਾ ਨਿਭਾਏਗਾ? ਤਿਆਗਮਲ ਨਿਭਾਏਗਾ, ਤੇਗ ਬਹਾਦਰ ਨਿਭਾਏਗਾ। ਭਤੀਜੇ ਦੀ ਆਗਿਆ ਦਾ ਪਾਲਣ ਕਰਕੇ, ਕਿਉਂਕਿ ਭਤੀਜਾ ਨਹੀਂ, ਗੁਰੂ ਆ ਉਹ। ਗੁਰੂ ਦੇ ਹੁਕਮ ਦੀ ਤਾਮੀਲ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਪ੍ਰਚਾਰਕ ਦੌਰੇ ਕੀਤੇ, ਤਿੰਨ ਪ੍ਰਚਾਰਕ ਦੌਰੇ ਗੁਰੂ ਬਣਨ ਤੋਂ ਬਾਅਦ ਵੀ, ਔਰ ਗੁਰੂ ਹਰਰਾਏ ਸਾਹਿਬ ਜੀ ਦੀ ਹਜ਼ੂਰੀ ਵਿੱਚ।
ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ, ਪੋਤੇ ਨੂੰ ਗੱਦੀ ਪ੍ਰਾਪਤ ਹੋ ਗਈ, ਕੋਈ ਗਿਲਾ ਨਹੀਂ। ਭਤੀਜੇ ਨੂੰ ਗੱਦੀ ਪ੍ਰਾਪਤ ਹੋਈ, ਕੋਈ ਗਿਲਾ ਨਹੀਂ। ਇਹ ਤਿਆਗ ਦੀ ਭਾਵਨਾ ਜਿਹੜੀ ਗੁਰੂ ਨਾਨਕ ਸਾਹਿਬ ਜੀ ਤੋਂ ਆਰੰਭ ਕੀਤੀ ਗਈ, ਉਹ ਤੇ ਪੂਰਾ ਪਹਿਰਾ ਦਿੰਦੇ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ। ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਦੋਂ ਬਾਣੀ ਦੇ ਦਰਸ਼ਨ ਕਰਦੇ ਹਾਂ ਤੇ ਆਪ ਜੀ ਦੇ 59 ਸ਼ਲੋਕ ਨੇ, 59 ਸ਼ਬਦ ਨੇ, 57 ਸ਼ਲੋਕ ਨੇ। ਸਭ ਤੋਂ ਪਹਿਲਾ ਬਚਨ ਜਦੋਂ ਦਰਜ ਕੀਤਾ ਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਸਤਿਗੁਰੂ ਜੀ ਨੇ ਕਿਸੇ ਆਮ ਮਨੁੱਖ ਨੂੰ ਸੰਬੋਧਨ ਨਹੀਂ ਕੀਤਾ, ਐਡਰੈਸ ਨਹੀਂ ਕੀਤਾ ਉੱਥੇ। ਜਿਹੜੇ ਲੋਕ ਆਪਣੇ ਆਪ ਨੂੰ ਧਾਰਮਿਕ ਕਹਾਉਂਦੇ ਨੇ, ਸਾਧ ਕਹਾਉਂਦੇ ਨੇ, ਜਿਨ੍ਹਾਂ ਦੀ ਵਿਆਖਿਆ ਗੁਰਬਾਣੀ ਨੇ ਕੀਤੀ ਆ, ਅਗੰਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ, ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਲੇਕਿਨ ਹੰਕਾਰ ਪੈਦਾ ਹੋ ਚੁੱਕਾ ਹੈ ਸਾਧਪੁਣੇ ਦਾ, ਮਾਣ ਪੈਦਾ ਹੋ ਚੁੱਕਾ ਹੈ। ਹਰ ਜੀਉ ਅਹੰਕਾਰ ਨਾ ਭਾਵੀ, ਜਿੱਥੇ ਹੰਕਾਰ ਹੋਏਗਾ ਉੱਥੇ ਰੱਬ ਨਹੀਂ ਹੋਏਗਾ। ਜਿਵੇਂ ਦਿਨ ਤੇ ਰਾਤ ਇਕੱਠੇ ਨਹੀਂ ਨਾ ਵੇਖੇ ਜਾ ਸਕਦੇ, ਇਵੇਂ ਹਉਮੈ ਤੇ ਨਾਮ ਦੋਨੋਂ ਇਕੱਠੇ ਨਹੀਂ ਹੋ ਸਕਦੇ। ਜਾਂ ਤਾਂ ਦਿਨ ਹੋ ਸਕਦਾ ਜਾਂ ਰਾਤ ਹੋ ਸਕਦੀ ਹੈ। ਇਹ ਮਾਲਕ ਦੀ ਖੇਡ ਹੈ, ਜਿਹਨੇ ਸਾਡੇ ਸੁੱਖ ਸ਼ਾਂਤੀ ਵਾਸਤੇ, ਸਾਡੇ ਜੀਵਨ ਨੂੰ ਕੰਫਰਟੇਬਲ ਕਰਨ ਵਾਸਤੇ, ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੇ ਕੀਤੀ ਰਾਤ। ਕੱਲੀ ਰਾਤ ਬਣਾਈ ਹੁੰਦੀ, ਸਾਡਾ ਕੀ ਬਣਦਾ? ਕੱਲਾ ਹੀ ਦਿਨ ਬਣਾਇਆ ਹੁੰਦਾ, ਸਾਡਾ ਕੀ ਬਣਦਾ? ਉਹਨੇ ਦਿਨ ਵੀ ਪੈਦਾ ਕੀਤਾ ਕਾਰੋਬਾਰ ਵਾਸਤੇ ਤੇ ਸਕੂਨ ਲੈਣ ਵਾਸਤੇ ਰਾਤ ਵੀ ਪੈਦਾ ਕੀਤੀ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੇ ਕੀਤੀ ਰਾਤ। ਹੁਣ ਜਿਹੜੇ ਲੋਕ ਇਹੋ ਜਿਹੇ ਮਾਲਕ ਨੂੰ ਭੁੱਲ ਜਾਂਦੇ ਨੇ, ਸਤਿਗੁਰੂ ਕਹਿੰਦੇ, ਖਸਮ ਵਿਸਾਰੈ ਤੇ ਕਮਜ਼ਾਤ, ਨਾਨਕ ਨਾਵੈ ਬਾਝ ਸਨਾਤ। ਲੋਕ ਕਹਿੰਦੇ ਭੂਤ ਨੇ ਵੇਖਣੇ, ਚੁੜੇਲਾਂ ਵੇਖਣੀਆਂ, ਕਹਿੰਦੇ ਉੱਥੇ ਸਾਰਾ ਕੁਝ ਉਹਨਾਂ ਲੋਕਾਂ ਵਿੱਚ ਹੀ ਪਿਆ, ਜਿਹੜੇ ਲੋਕ ਰੱਬ ਦਾ ਵਿਛੋੜਾ ਪਾ ਕੇ ਬੈਠੇ ਆ। ਤੇ ਐਡਰੈਸ ਕਰਦੇ ਨੇ ਸਤਿਗੁਰੂ ਪਾਤਸ਼ਾਹ ਜੀ ਇਹਨਾਂ ਲੋਕਾਂ ਨੂੰ, ਅਗੰਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ, ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਲੇਕਿਨ ਇਹ ਇੱਕ ਲੈਵਲ ਸੀ ਨਾ, ਪੈਮਾਨਾ ਸੀ ਸਾਧ ਦਾ। ਸਾਧ ਨਾਮ ਨਿਰਮਲ ਤਾ ਕੇ ਕਰਮ, ਲੇਕਿਨ ਸਾਧੂ ਤਾਂ ਬਣ ਗਿਆ, ਸਾਧ ਕਹਾਣਾ ਸ਼ੁਰੂ ਕਰ ਦਿੱਤਾ, ਲੇਕਿਨ ਅੰਦਰ ਮਾਣ ਹੰਕਾਰ। ਤੇ ਸਤਿਗੁਰੂ ਕਹਿੰਦੇ, ਤੁਸੀਂ ਘਰ ਨੂੰ ਤਿਆਗ ਦਿੱਤਾ, ਬੱਚੇ ਤਿਆਗ ਦਿੱਤੇ, ਮਾਂ-ਬਾਪ ਤਿਆਗ ਦਿੱਤੇ, ਸੰਸਾਰ ਤਿਆਗ ਦਿੱਤਾ, ਲੇਕਿਨ ਜੋ ਤਿਆਗਣਾ ਸੀ ਉਹ ਤਾਂ ਤਿਆਗਿਆ ਨਹੀਂ। ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੈ ਕੋ ਖਾਏ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਭ ਤੋਂ ਪਹਿਲਾ ਬਚਨ ਦਰਜ ਹੋਇਆ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾ ਤੇ ਅਹਿਨਿਸ ਭਾਗੋ। ਜੇ ਤਿਆਗਣਾ ਹੈ ਤੇ ਹੰਕਾਰ ਨੂੰ ਤਿਆਗੋ।
ਔਰ ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਮੁਕੰਮਲ ਇਨਸਾਨ ਦੀ ਵਿਆਖਿਆ ਦਿੱਤੀ ਸਤਿਗੁਰੂ ਜੀ ਨੇ, ਜਿਹਨੂੰ ਸਾਧੂ ਕਹਿ ਕੇ ਵੀ ਦਰਜ ਕੀਤਾ ਗਿਆ, ਬ੍ਰਹਮ ਗਿਆਨੀ ਕਹਿ ਕੇ ਦਰਜ ਕੀਤਾ ਗਿਆ। ਉਹਦਾ ਲੈਵਲ ਦਰਸਾਇਆ ਗੁਰੂ ਸਾਹਿਬ ਜੀ ਨੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਇਸੇ ਨੂੰ ਸੰਤ ਕਹਿ ਕੇ ਸੰਬੋਧਨ ਕੀਤਾ ਗਿਆ। ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੈ ਜੋ ਪੇਖੈ ਆਂਖੀ। ਜੋ ਪ੍ਰਤੱਖ ਦਰਸ਼ਨ ਕਰਕੇ ਰੱਬ ਦੀ ਗੱਲ ਕਰਨ ਵਾਲੇ ਲੋਕ ਨੇ, ਹਰ ਕੈ ਦਰ ਵਰਤਿਆ, ਸੋ ਨਾਨਕ ਆਖ ਸੁਣਾਇਆ। ਉਸ ਲੈਵਲ ਤੇ ਉਹ ਕਿੱਦਾਂ ਦਾ ਹੁੰਦਾ ਹੈ? ਜਿਸ ਬੰਦੇ ਦਾ ਲੈਵਲ ਇੱਥੋਂ ਤੱਕ ਪਹੁੰਚ ਚੁੱਕਾ ਹੈ, ਅਗੰਮ ਅਗਾਧ ਪਾਰਬ੍ਰਹਮ ਸੋਏ, ਸੰਤ ਸ਼ਰਨ ਜੋ ਜਨ ਪਰੈ, ਮਨ ਸਾਚਾ ਮੁਖ ਸਾਚਾ ਸੋਏ, ਉਹਦਾ ਲੈਵਲ ਕੀ ਹੈ? ਸਤਿਗੁਰੂ ਕਹਿੰਦੇ ਉਹਦਾ ਲੈਵਲ ਹੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਿ, ਤੇ ਘਟ ਬ੍ਰਹਮ ਨਿਵਾਸਾ। ਹੁਣ ਕਿਹਨੂੰ ਪ੍ਰਾਪਤੀ ਹੋਣੀ? ਗੁਰ ਕਿਰਪਾ ਜੇ ਨਰ ਕੋ ਕੀਨੀ। ਜਿਹਨੇ ਗੁਰੂ ਦੀ ਕਿਰਪਾ ਦਾ ਪਾਤਰ ਬਣਾ ਲਿਆ ਆਪਣੇ ਆਪ ਨੂੰ, ਤੇ ਇਹ ਜੁਗਤ ਪਛਾਨੀ, ਉਹ ਇਸ ਜੁਗਤੀ ਨੂੰ ਪਛਾਣ ਲੈਂਦਾ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਜਿਉਂਦੇ ਜੀ ਨਾਨਕ, ਸਤਿਗੁਰੂ ਕਹਿੰਦੇ ਨੌਵੇਂ ਪਾਤਸ਼ਾਹ ਜੀ, ਫਿਰ ਉਹ ਜਿਵੇਂ ਪਾਣੀ ਵਿੱਚ ਪਾਣੀ ਮਿਕਸ ਕਰ ਦਿੱਤਾ ਜਾਏ ਨਾ, ਪਛਾਣ ਨਹੀਂ ਸਕਦੇ। ਔਰ ਦੇਖਿਓ ਤੁਸੀਂ ਕਦੀ ਮਿਲਾਪ ਕਰਕੇ ਪਾਣੀ ਵਿੱਚ ਤੇਲ ਮਿਲਾਓ, ਕੁਝ ਸੈਕਿੰਡ ਬਾਅਦ ਹੀ ਵੱਖਰਾ ਹੋ ਜਾਣਾ, ਅਲੱਗ ਹੋ ਜਾਣਾ। ਅਸੀਂ ਕਈ ਵਾਰੀ ਮਿਲਾਉਣ ਦਾ ਯਤਨ ਕਰਦੇ, ਲੇਕਿਨ ਸਾਡਾ ਲੈਵਲ ਹੀ ਉਹ ਨਹੀਂ ਹੁੰਦਾ, ਸਾਡੀ ਬਿਰਤੀ ਉਦਾਂ ਦੀ ਨਹੀਂ ਹੁੰਦੀ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ ਨਾ। ਜਿਵੇਂ ਤੇਲ ਵਿੱਚ ਤੇਲ ਮਿਕਸ ਕਰੋਗੇ, ਇੱਕਦਮ ਮਿਕਸ ਹੋ ਜਾਏਗਾ, ਨਹੀਂ ਪਛਾਣ ਸਕੋਗੇ ਤੁਸੀਂ ਵੀ ਕਿਹੜਾ ਤੇਲ ਪਾਇਆ ਸੀ। ਪਾਣੀ 'ਚ ਤੇਲ ਮਿਕਸ ਕਰੋਗੇ, ਇੱਕ ਸੈਕਿੰਡ ਬਾਅਦ ਫਿਰ ਅਲੱਗ ਹੋ ਜਾਣਾ। ਜੇ ਹਉਮੈ ਹੰਕਾਰ ਨਾਲ ਅਸੀਂ ਫਿੱਟ ਹੋਣਾ ਚਾਹੁੰਦੇ ਗੁਰੂ ਵਿੱਚ, ਰੱਬ ਵਿੱਚ, ਸੱਚ ਵਿੱਚ, ਕਿਵੇਂ ਫਿੱਟ ਹੋਵਾਂਗੇ? ਕਿਵੇਂ ਉਹ ਚ ਲੀਨ ਹੋਵਾਂਗੇ? ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਇਹ ਇੱਕ ਲੈਵਲ ਹੈ ਉਸ ਵਿਅਕਤੀ ਦਾ, ਉਸ ਮਨੁੱਖ ਦਾ, ਜਿਹੜਾ ਮਨੁੱਖ ਆਪਣੇ ਜੀਵਨ ਦੇ ਵਿੱਚ ਮੁਕੰਮਲ ਇਨਸਾਨੀਅਤ ਨੂੰ ਧਾਰਨ ਕਰਕੇ ਬੈਠਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਆਪ ਜੀ ਨੇ ਪਹਿਲੀ ਉਦਾਸੀ ਕੀਤੀ। ਪਹਿਲੀ ਉਦਾਸੀ ਤੋਂ ਬਾਅਦ ਇਮੀਡੀਏਟਲੀ ਜਿਹੜਾ ਕਾਰਜ ਕੀਤਾ, ਉਹ ਸੀ ਕਰਤਾਰਪੁਰ ਸਾਹਿਬ ਦੀ ਸਥਾਪਨਾ। ਕਿਉਂਕਿ ਅੱਜ ਅਸੀਂ ਜੇ ਸੋਚਦੇ ਹਾਂ ਵੀ ਸਾਡੇ ਬੱਚੇ ਪਤਿਤ ਹੋ ਰਹੇ ਨੇ, ਸਿੱਖੀ ਤੋਂ ਦੂਰ ਜਾ ਰਹੇ ਨੇ, ਗੁਰਦੁਆਰੇ ਦੀ ਸੰਗਤ ਦਾ ਹਿੱਸਾ ਨਹੀਂ ਬਣਦੇ, ਗੁਰਦੁਆਰੇ ਵੜਦੇ ਨਹੀਂ, ਕੀ ਅਸੀਂ ਮਾਹੌਲ ਦਿੱਤਾ ਉਹਨਾਂ ਨੂੰ? ਐਨਵਾਇਰਮੈਂਟ ਦਿੱਤੀ ਉਹਨਾਂ ਨੂੰ?
ਉਹ ਐਨਵਾਇਰਮੈਂਟ ਪੈਦਾ ਕਰਨ ਵਾਸਤੇ, ਮਾਹੌਲ ਕ੍ਰੀਏਟ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਕਰਤਾਰਪੁਰ ਸਾਹਿਬ ਦੀ ਸਥਾਪਨਾ ਕੀਤੀ ਸੀ। ਅੱਜ ਨਾ ਸਾਡੇ ਘਰ ਵਿੱਚ ਮਾਹੌਲ, ਮੇਰੇ ਸਮੇਤ ਮਾਂ-ਬਾਪ ਆਪਣੇ ਅੰਦਰ ਝਾਤ ਮਾਰ ਕੇ ਵੇਖੋ, ਅਸੀਂ ਸਿੱਖ ਹਾਂ। ਕੀ ਸੱਚਮੁੱਚ ਅਸੀਂ ਕਹਿ ਸਕਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਸੱਚੇ ਪਾਤਸ਼ਾਹ ਜੀ ਤੇਰੇ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਨੂੰ? ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਸਾਡੇ ਕੋਲ ਆਪਣੇ ਸਕੂਲ ਹੈਗੇ ਜਿੱਥੇ ਜਾ ਕੇ ਸਾਡੇ ਬੱਚੇ ਗੁਰਮਤਿ ਮਾਹੌਲ ਵਿੱਚ ਢਲ ਸਕਣ, ਆਪਣਾ ਅਕੈਡਮਿਕ ਲੈਵਲ ਉੱਚਾ ਕਰ ਸਕਣ? ਸਾਡੇ ਕੋਲ ਕਾਲਜ ਹੈਗੇ? ਕੀ ਸਾਡੇ ਗੁਰਦੁਆਰਿਆਂ ਦਾ ਮਾਹੌਲ ਉਹ ਹੈ ਜਿਸ ਮਾਹੌਲ ਦੇ ਵਿੱਚ ਗੁਰੂ ਕੇ ਬੱਚਿਆਂ ਨੂੰ, ਉਹਨਾਂ ਲਾਲਾਂ ਨੂੰ, ਸਾਡੇ ਬੱਚਿਆਂ ਨੂੰ ਇਹ ਅਸੀਸ ਪ੍ਰਾਪਤ ਹੋ ਸਕੇ, ਜੋ ਆਪਾਂ ਹੁਣੇ ਪੜ੍ਹ ਰਹੇ ਸਨ, "ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ, ਤੁਮ ਕੋ ਹਾਰਾ ਸਦਾ ਭਜੋ ਜਗਦੀਸ਼"। ਬੱਚੇ ਜਿਹੜੇ ਆ ਕੇ ਬਹਿੰਦੇ ਨੇ, ਉਹ ਸੋਚਦੇ ਨੇ ਅੱਜ ਬਲਜੀਤ ਸਿੰਘ ਕਥਾ ਕਰਕੇ ਗਿਆ, ਵਿਆਖਿਆ ਕਰਕੇ ਗਿਆ, ਉਹਨੇ ਹੋਰ ਕੁਝ ਕਿਹਾ, ਕੱਲ੍ਹ ਨੂੰ ਦੂਜਾ ਆ ਗਿਆ, ਉਹਨੇ ਹੋਰ ਕੁਝ ਕਹਿ ਦਿੱਤਾ, ਤੀਜੇ ਨੇ ਕੱਲ੍ਹ ਨੂੰ ਹੋਰ ਕੁਝ ਕਹਿ ਦਿੱਤਾ। ਬੱਚੇ ਗੁਰੂ ਨਾਲ ਜੁੜਨ ਦੀ ਬਜਾਏ ਸੰਸ਼ਿਆਂ 'ਚ ਪੈਦਾ ਹੋਏ, ਸ਼ੰਕਿਆਂ 'ਚ ਪੈ ਰਹੇ, ਕਨਫਿਊਜ਼ ਹੋ ਰਹੇ। ਕਿਉਂਕਿ ਸਾਡਾ ਸਿਧਾਂਤ ਸੀ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਖਡੂਰ ਸਾਹਿਬ ਨੂੰ ਕੇਂਦਰ ਬਣਾਇਆ, ਗੋਇੰਦਵਾਲ ਸਾਹਿਬ ਨੂੰ ਕੇਂਦਰ ਬਣਾਇਆ, ਜਿਹਦਾ ਨਾਂ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੋਇਆ, ਗੋਬਿੰਦਵਾਲ ਗੋਬਿੰਦਪੁਰੀ ਸਮ ਜਲਣ ਤੀਰ ਬਿਪਾਸ ਬਣਾਇਓ। ਰਾਮ ਦਾ ਚੱਕ ਵਸਾਇਆ ਗਿਆ। ਕਾਹਦੇ ਵਾਸਤੇ ਵਸਾਇਆ ਗਿਆ? ਸਾਨੂੰ ਮਾਹੌਲ ਪ੍ਰਾਪਤ ਹੋਵੇ, ਆਲਾ ਦੁਆਲਾ ਸਿੱਖੀ ਵਾਲਾ ਪ੍ਰਾਪਤ ਹੋਵੇ। ਤਰਨ ਤਾਰਨ ਵਸਾਇਆ ਗਿਆ, ਹਰਗੋਬਿੰਦਪੁਰ ਵਸਾਇਆ ਗਿਆ, ਫਿਰ ਕੀਰਤਪੁਰ ਸਾਹਿਬ ਵਸਾਇਆ ਗਿਆ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਅਨੰਦਪੁਰ ਵਸਾਇਆ, ਤਾਂ ਕਿ ਆਨੰਦ ਦੀ ਗੱਲ ਕੇਵਲ ਇੱਕਦਮ ਨਾ ਮੁੱਕ ਜਾਏ, ਆਨੰਦ ਦੀ ਗੱਲ ਇਹਦੇ ਜੀਵਨ ਭਰ ਚੱਲੇ। ਵੇਖੋ ਨਾ, ਅੱਜ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਬੱਚੇ ਦਾ ਜਨਮ ਦਿਨ ਮਨਾ ਰਹੇ ਹਾਂ, ਅੱਜ ਵੀ ਸਾਡੀ ਸਮਾਪਤੀ ਕਦੋਂ ਹੋਣੀ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜੇ ਕੱਲ੍ਹ ਨੂੰ ਜੋਤੀ ਜੋਤ ਪੁਰਬ ਮਨਾਵਾਂਗੇ ਕਿ ਜਾਂ ਕੋਈ ਹੋਰ ਪ੍ਰੋਗਰਾਮ ਹੋਏਗਾ ਜਿਹੜਾ ਸੋਗ ਨਾਲ ਸੰਬੰਧਿਤ ਹੋਵੇ ਲੋਕਾਂ ਦੇ ਲੋਕਾਚਾਰੀ ਦੇ ਵਿੱਚ, ਉੱਥੇ ਵੀ ਸਾਡੀ ਸਮਾਪਤੀ ਕਿੱਥੇ ਹੋਣੀ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜੇ ਗੁਰਪੁਰਬ ਜਨਮ ਦਿਹਾੜੇ ਮਨਾਉਂਦੇ ਆ, ਪ੍ਰਕਾਸ਼ ਦਿਹਾੜੇ ਮਨਾਉਂਦੇ ਆ, ਤਾਂ ਵੀ ਸਮਾਪਤੀ ਆਨੰਦ ਸਾਹਿਬ ਪੜ੍ਹ ਕੇ। ਜੇ ਸ਼ਹੀਦੀ ਦਿਹਾੜੇ ਮਨਾਉਂਦੇ ਆ, ਤਾਂ ਵੀ ਸਮਾਪਤੀ ਆਨੰਦ ਸਾਹਿਬ ਪੜ੍ਹ ਕੇ। ਇਹ ਕਿਹਨੇ ਦਿੱਤਾ ਸਾਡੇ ਅੰਦਰ ਜੀਵਨ ਜਾਚ? ਕਿਹਨੇ ਦਿੱਤੀ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਔਰ ਅਨੰਦਪੁਰ ਦੀ ਧਰਤੀ ਉਹ ਧਰਤੀ ਜਿੱਥੋਂ ਐਲਾਨ ਕੀਤਾ ਗਿਆ, ਬਾਂਹਿ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ। ਉਹ ਧਰਤੀ ਅਨੰਦਪੁਰ ਸਾਹਿਬ ਦੀ ਜਿੱਥੋਂ ਐਲਾਨ ਕੀਤਾ ਗਿਆ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ। ਤੁਹਾਡੀ ਗੁਲਾਮੀ ਦਾ ਕਾਰਨ ਬਲਹੀਣਤਾ ਹੈ।
ਤੁਸੀਂ ਪੁਰਾਣਾਂ ਦੀਆਂ ਗੱਲਾਂ ਪੜ੍ਹਦੇ ਹੋ, ਸਾਖੀਆਂ ਪੜ੍ਹਦੇ ਹੋ, ਇੱਕ ਕਹਾਣੀ ਤੁਸੀਂ ਪੜ੍ਹਦੇ ਹੋ ਕਿ ਇੱਕ ਹਾਥੀ ਤੰਦੂਏ ਨੇ ਪਕੜ ਲਿਆ ਤੇ ਤੰਦੂਏ ਨੇ ਪਕੜ ਕੇ ਉਹਨੂੰ ਕਾਬੂ ਕਰਨ ਦਾ ਯਤਨ ਕੀਤਾ, ਉਹਨੇ ਹਾਰ ਚੁੱਕ ਕੇ ਅਰਦਾਸ ਕੀਤੀ। ਜਾਨਵਰ ਨੇ, ਐਨੀਮਲ ਨੇ। ਮੈਂ ਹਿੰਦੁਸਤਾਨ ਨੂੰ ਪੁੱਛਣਾ ਚਾਹੁੰਦਾ ਹਾਂ, ਲੋਕਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਜਾਨਵਰ ਤੋਂ ਵੀ ਗਏ ਗੁਜ਼ਰੇ ਹੋ? ਜੇ ਤੁਹਾਡਾ ਵਿਸ਼ਵਾਸ ਹੈ ਵੀ ਹਾਥੀ ਮੁਕਤ ਹੋ ਗਿਆ ਅਰਦਾਸ ਕਰਨ ਦੇ ਨਾਲ, ਤੁਸੀਂ ਅਰਦਾਸ ਕਿਉਂ ਨਹੀਂ ਕਰਦੇ? ਨਾਹਿਨ ਗੁਣ ਨਾਹਿਨ ਕਛ ਵਿਦਿਆ, ਕਰਮ ਕੌਣ ਗਜ ਕੀਨਾ, ਨਾਨਕ ਬਿਰਦ ਰਾਮ ਕਾ ਦੇਖੋ, ਅਭੈ ਦਾਨ ਤੇ ਦੀਨਾ। ਤੁਹਾਨੂੰ ਅਭੈ ਦਾਨ ਕਿਉਂ ਨਹੀਂ ਦੇਗਾ? ਇਸ ਕਰਕੇ ਮੈਂ ਐਲਾਨ ਕਰਦਾ ਅੱਜ ਅਨੰਦਪੁਰ ਦੀ ਧਰਤੀ ਤੋਂ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਗਿਆਨੀ ਦਾ ਭਾਵ ਕੱਪੜੇ ਨਹੀਂ, ਗਿਆਨੀ ਦਾ ਭਾਵ ਉਹਦਾ ਪਹਿਰਾਵਾ ਨਹੀਂ, ਉਹਦੀ ਬਾਹਰਲੀ ਦਿੱਖ ਨਹੀਂ। ਗਿਆਨੀ ਦਾ ਭਾਵ ਜਿਹੜਾ ਨਾ ਡਰਦਾ ਤੇ ਨਾ ਡਰਾਉਂਦਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਔਰ ਦਾਸ ਨੇ ਜਿੱਦਣ ਉੱਥੇ ਵਿਸਾਖੀ ਦੇ ਸੰਬੰਧ ਵਿੱਚ ਗੱਲ ਕੀਤੀ, ਅਨੰਦਪੁਰ ਸਾਹਿਬ ਦੀ ਗੱਲ ਕੀਤੀ, ਮੈਂ ਇੱਕ ਬੇਨਤੀ ਕੀਤੀ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿੱਥੇ ਧਾਰਮਿਕ ਚਿੰਨ੍ਹਾਂ ਦੀ ਆਜ਼ਾਦੀ ਵਾਸਤੇ ਸ਼ਹਾਦਤ ਦਿੱਤੀ, ਧਾਰਮਿਕ ਨਿਰਪੱਖਤਾ ਵਾਸਤੇ ਸ਼ਹਾਦਤ ਦਿੱਤੀ, ਇਨਸਾਨੀਅਤ ਦੀ ਆਜ਼ਾਦੀ ਵਾਸਤੇ, ਧਰਮ ਦੀ ਆਜ਼ਾਦੀ ਵਾਸਤੇ ਸ਼ਹਾਦਤ ਦਿੱਤੀ, ਸਤਿਗੁਰੂ ਪਾਤਸ਼ਾਹ ਜੀ ਨੇ ਸਾਹਿਤ ਕਲਾ ਨੂੰ ਬਚਾਇਆ। ਕਿਉਂਕਿ ਅੱਜ ਵੀ ਤੁਸੀਂ ਵੇਖਦੇ ਹੋ, ਜਦੋਂ ਗੁਰੂ ਨਾਨਕ ਸਾਹਿਬ ਮੱਕੇ ਗਏ ਨਾ, ਮੱਕੇ 'ਚ ਉਹਨਾਂ ਨੇ ਚਾਰ ਗੱਲਾਂ ਕੀਤੀਆਂ। ਇੱਕ ਤਾਂ ਇਹ ਕਿਹਾ ਵੀ ਤੁਸੀਂ ਇੱਥੇ ਰੱਬ ਨੂੰ ਕੈਦ ਨਹੀਂ ਕਰ ਸਕਦੇ, ਨਾ ਮੇਰੇ ਸਿੱਖ ਗੁਰਦੁਆਰੇ 'ਚ ਕਰ ਸਕਦੇ ਆ, ਨਾ ਕੋਈ ਚਰਚ ਵਿੱਚ ਕਰ ਸਕਦਾ, ਨਾ ਮੰਦਿਰ 'ਚ ਕੀਤਾ ਜਾ ਸਕਦਾ, ਨਾ ਤੁਹਾਡੇ ਮੱਕੇ 'ਚ ਹੋ ਸਕਦਾ। ਉਹ ਸਰਬ ਵਿਆਪੀ ਆ ਉਹ। ਤੁਹਾਡੀ ਕੁਰਾਨ ਸ਼ਰੀਫ ਕਹਿੰਦੀ ਹੈ, ਮੈਂ ਨਹੀਂ ਕਹਿ ਰਿਹਾ, ਤੁਹਾਨੂੰ ਸਮਝਾਉਣ ਵਾਸਤੇ ਆਇਆ। ਰੱਬ ਨੂੰ ਸਰਬ ਵਿਆਪੀ ਮੰਨੋ, ਸਭ ਮਹਿ ਜੋਤ ਜੋਤ ਹੈ ਸੋਏ। ਤੁਸੀਂ ਦੂਜੇ ਇਨਸਾਨ ਨੂੰ ਕਾਫਰ ਕਹਿੰਦੇ ਹੋ, ਲੇਕਿਨ ਸਾਡੀ ਨਜ਼ਰ ਵਿੱਚ ਕਾਫਰ ਨਹੀਂ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤੁਹਾਡੇ ਵਿੱਚੋਂ ਬਾਬਾ ਫਰੀਦ ਦੇ ਐਲਾਨ ਨੇ, ਫਰੀਦਾ ਖਾਲਕ ਖਲਕ ਮੈਂ ਖਲਕ ਬਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਐ ਜਦ ਤਿਸ ਬਿਨ ਕੋਈ ਨਾਹੀ। ਇਹ ਸ਼ਲੋਕ ਗੁਰੂ ਅਰਜਨ ਪਾਤਸ਼ਾਹ ਜੀ ਦਾ। ਇਹ ਤੋਂ ਪਹਿਲਾ ਸ਼ਲੋਕ ਗੁਰੂ ਬਾਬਾ ਫਰੀਦ ਜੀ ਦਾ ਹੈ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹ, ਅੱਗੇ ਮੂਲ ਨਾ ਆਵਸੀ ਦੋਜਕ ਸੰਧੀ ਭਾ। ਤੇ ਗੁਰੂ ਅਰਜਨ ਸਾਹਿਬ ਜੀ ਦੇ ਸਾਹਮਣੇ ਜਦੋਂ ਸ਼ਲੋਕ ਆਇਆ ਵੀ ਟੋਏ ਟਿੱਬੇ ਲਾਹਣ ਦਾ ਮਤਲਬ ਕੀ ਹੈ, ਤੇ ਫਿਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਫਰੀਦਾ ਖਾਲਕ ਖਲਕ ਮੈਂ ਖਲਕ ਬਸੈ ਰੱਬ ਮਾਹੇ, ਮੰਦਾ ਕਿਸ ਨੂੰ ਆਖੀਐ ਜਦ ਤਿਸ ਬਿਨ ਕੋਈ ਨਾਹੀ। ਨੰਬਰ 3 ਦੇ ਉੱਤੇ ਤੁਸੀਂ ਨਿਯਤ ਕਰ ਦਿੱਤਾ ਵੀ ਸੱਤ ਪਤਾਲ ਤੇ ਸੱਤ ਆਕਾਸ਼ ਨੇ। ਪਰ ਜਦੋਂ ਮੈਂ ਉਹਦੀ ਰਚਨਾ ਵਿੱਚ ਧਿਆਨ ਮਾਰ ਕੇ ਵੇਖਦਾ, ਦੇਖੋ ਨਾ, ਸੋਦਰ ਉਚਾਰਨ ਕੀਤਾ ਤਿੰਨ ਵਾਰੀ, ਲੋਕਾਂ ਨੂੰ ਦਰਜ ਕੀਤਾ, ਜਿਹੜੇ ਜਿਹੜੇ ਗਾ ਰਹੇ ਨੇ, ਪੌਣ ਪਾਣੀ ਬ੍ਰਹਮਾ ਆਦਿਕ, ਸਾਰਿਆਂ ਨੂੰ ਗਾਣ ਤੋਂ ਬਾਅਦ ਸਤਿਗੁਰੂ ਨੇ ਫਿਰ ਸਰੈਂਡਰ ਕੀਤਾ ਆਪਣੇ ਆਪ ਨੂੰ। ਕਹਿੰਦੇ, ਹੋਰ ਕੇਤੇ ਗਾਵਨ ਸੇ ਮੈਂ ਚਿੱਤ ਨਾ ਆਵਨ, ਨਾਨਕ ਕਿਆ ਵਿਚਾਰੇ। ਤੁਸੀਂ ਸੱਤ ਪਤਾਲ ਤੇ ਸੱਤ ਆਕਾਸ਼ਾਂ ਵਿੱਚ ਸੀਮਤ ਕਰਦੇ ਹੋ ਰੱਬ ਦੀ ਰਚਨਾ ਨੂੰ। ਮੈਂ ਐਲਾਨ ਕਰਦਾ, ਪਾਤਾਲਾਂ ਪਾਤਾਲ ਲੱਖ ਅਗਾਸਾਂ ਅਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ। ਨੰਬਰ 4 ਦੇ ਉੱਤੇ ਤੁਸੀਂ ਸੰਗੀਤ ਨੂੰ ਹਰਾਮ ਕਹਿੰਦੇ ਹੋ। ਜਿਹੜਾ ਸੰਗੀਤ ਸਾਡੇ ਅੰਦਰ ਕੋਮਲਤਾ ਪੈਦਾ ਕਰਦਾ, ਹੁਲਾਰ ਪੈਦਾ ਕਰਦਾ ਹੈ। ਮੈਂ ਕੀਰਤਨ ਕਰ ਰਿਹਾ, ਤੁਸੀਂ ਮੇਰੇ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ, ਇੱਟਾਂ ਚੁੱਕ ਲਈਆਂ, ਰੋੜੇ ਚੁੱਕ ਲਏ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਾਰੀ ਆਈ ਨਾ, ਔਰੰਗਜ਼ੇਬ ਨੇ ਲਾਇਬ੍ਰੇਰੀਆਂ ਸਾੜ ਦਿੱਤੀਆਂ, ਸਾਹਿਤਕ ਕਲਾ ਖਤਮ ਕਰ ਦਿੱਤੀ ਔਰ ਅੱਜ ਵੀ ਉਹ ਲੋਕੀ ਇੰਨੇ ਜਨੂੰਨ ਨਾਲ ਭਰੇ ਪਏ ਨੇ। ਅਜੇ ਕੁਝ ਮਹੀਨਿਆਂ ਦੀ ਗੱਲ ਹੈ, ਕਾਬਲ ਦੇ ਵਿੱਚ ਉਹਨਾਂ ਨੇ ਬਾਜੇ ਤਬਲੇ ਇਕੱਠੇ ਕਰਕੇ ਅੱਗ ਲਾ ਦਿੱਤੀ। ਆ ਥੋੜ੍ਹੇ ਦਿਨਾਂ ਦੀ ਗੱਲ। ਸੰਗੀਤ ਨੂੰ ਹਰਾਮ ਸਮਝਦੇ ਨੇ ਉਹ। ਜਿੱਥੋਂ ਸਾਡਾ ਜੀਵਨ ਜਾਂਚ ਘਾਟ ਆਰੰਭ ਹੁੰਦੀ, ਬਾਬਾ ਕਹਿੰਦਾ ਵੀ ਮਰਦਾਨਿਆ ਛੇੜ ਰਬਾਬ ਬਾਣੀ ਆਈ ਹੈ। ਤੇ ਔਰੰਗਜ਼ੇਬ ਨੇ ਪਾਬੰਦੀ ਲਾ ਦਿੱਤੀ ਵੀ ਰਾਗ ਵਿੱਦਿਆ ਬਿਲਕੁਲ ਖਤਮ ਕਰ ਦਿੱਤੀ ਜਾਏਗੀ, ਕੋਈ ਰਾਗ ਦੀ ਗੱਲ ਨਹੀਂ ਕਰੇਗਾ। ਰਾਗੀ ਜਿਹੜੇ ਸਨ, ਉਹ ਜਨਾਜ਼ਾ ਕੱਢ ਕੇ ਜਾ ਰਹੇ, ਅਰਥੀ ਲੈ ਕੇ ਜਾ ਰਹੇ, ਜਿਵੇਂ ਕੋਈ ਐਜੀਟੇਸ਼ਨ ਕਰਦਾ ਹੈ, ਵਿਰੋਧਤਾ ਦੇ ਵਿੱਚ ਲੈ ਕੇ ਤੁਰਦਾ ਹੈ। ਜਦੋਂ ਲੈ ਕੇ ਜਾ ਰਹੇ, ਔਰੰਗਜ਼ੇਬ ਪੁੱਛਦਾ, ਬਾਹਰ ਕਾਹਦਾ ਰੌਲਾ ਪੈ ਰਿਹਾ? ਕਹਿੰਦੇ, ਰਾਗ ਮਰ ਗਿਆ ਤੇਰੇ ਰਾਜ ਪ੍ਰਬੰਧ ਦੇ ਵਿੱਚ। ਕਹਿੰਦਾ, ਇਹਨਾਂ ਨੂੰ ਜਾ ਕੇ ਮੇਰਾ ਹੁਕਮ ਸੁਣਾ ਦਿਓ, ਡੂੰਘੀ ਕਬਰ ਪੁੱਟ ਕੇ ਰਾਗ ਨੂੰ ਦਫਨਾਣ, ਮੁੜ ਕੇ ਜਿਉਂਦਾ ਨਾ ਹੋ ਸਕੇ। ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਭੈ ਕਾਹੂ ਕੋ ਦੇਤ ਨ, ਨਹਿ ਭੈ ਮਾਨਤ ਆਨ, ਕਹੁ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ ਵਖਾਨ, ਜੈਜਾਵੰਤੀ ਗਾ ਰਹੇ। ਵਿਸ਼ੇਸ਼ ਤੌਰ ਦੇ ਉੱਤੇ ਜੈਜਾਵੰਤੀ ਰਾਗ ਗਾਇਆ ਉਸ ਵੇਲੇ, ਜਿਹੜਾ ਰਾਗ ਰਾਜਸਥਾਨ ਦੇ ਇਲਾਕੇ ਵਿੱਚ ਕਿਸੇ ਮਹਾਂਪੁਰਖ ਨੂੰ welcome ਕਹਿਣ ਵਾਸਤੇ ਗਾਇਆ ਜਾਂਦਾ, ਆਦਰ ਕਰਨ ਵਾਸਤੇ ਗਾਇਆ ਜਾਂਦਾ। ਇਸ ਪਿੱਛੇ ਭਾਵਨਾ ਕੀ ਹੈ? ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਭੈ ਕਾਹੂ ਕੋ ਦੇਤ ਨ, ਨਹਿ ਭੈ ਮਾਨਤ ਆਨ, ਕਹੁ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ ਵਖਾਨ। ਸਤਿਗੁਰੂ ਕਿਰਪਾ ਕਰੇ, ਇਹ ਚੜ੍ਹਦੀ ਕਲਾ ਹੈ। ਪਰਿਵਾਰ ਨੇ ਕਿਹਾ ਨਾ ਵੀ ਸਾਡੇ ਬੱਚੇ ਦੀ ਚੜ੍ਹਦੀ ਕਲਾ ਹੋਵੇ, ਪਰਿਵਾਰ ਦੀ ਚੜ੍ਹਦੀ ਕਲਾ ਹੋਵੇ। ਆਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ, ਕਿ ਹਰ ਅਵਸਥਾ ਦੇ ਵਿੱਚ ਇਕਸਾਰਤਾ ਵਿੱਚ ਰਹਿਣਾ, ਉਸ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹੋ ਕੇ ਰਹਿਣਾ, ਉਹਦਾ ਧੰਨਵਾਦ ਕਰਨਾ। ਪਹਿਲਾ ਬਚਨ ਉਚਾਰਨ ਕੀਤਾ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾ ਤੇ ਅਹਨਿਸ ਭਾਗੋ। ਤੇ ਅਖੀਰਲਾ ਬਚਨ ਜਦੋਂ ਪੜ੍ਹਦੇ ਹਾਂ, ਰਾਮ ਨਾਮ ਉਰ ਮੈਂ ਗਹਿਓ, ਜਾ ਕੇ ਸਮ ਨਹੀਂ ਕੋਇ, ਜਿ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਦਾਸ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਸਤਿਗੁਰੂ ਕਿਰਪਾ ਕਰੇ, ਪਰਿਵਾਰ ਜਿਹੜਾ ਬੱਚੇ ਦਾ ਜਨਮ ਦਿਨ ਮਨਾ ਰਿਹਾ ਹੈ, ਬੱਚੀ ਦਾ, ਔਰ ਬੱਚੇ ਨੂੰ ਚੜ੍ਹਦੀ ਕਲਾ ਵਾਸਤੇ ਅਰਦਾਸ ਕਰ ਰਿਹਾ ਹੈ, ਸਤਿਗੁਰੂ ਕਿਰਪਾ ਕਰੇ, ਉਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਦਾ ਜੀਵਨ, ਗੁਰਸਿੱਖੀ ਜੀਵਨ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼ ਦਾ ਜੀਵਨ ਪ੍ਰਾਪਤ ਹੋਵੇ।
ਔਰ ਆਹ ਅਵਸਥਾਵਾਂ ਜਿਹੜੀਆਂ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਸੀਸ ਸਾਨੂੰ ਪ੍ਰਾਪਤ ਹੋਵੇ ਸਾਰਿਆਂ ਨੂੰ, ਤਾਂ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਨਿਰਭੈਤਾ ਪ੍ਰਾਪਤ ਕਰਕੇ ਭੈ ਤੋਂ ਮੁਕਤ ਹੋ ਕੇ ਨਾ ਕਿਸੇ ਨੂੰ ਡਰਾਓ ਤੇ ਨਾ ਡਰੋ ਦਾ ਜੀਵਨ ਬਤੀਤ ਕਰ ਸਕੀਏ, ਸਰਬੱਤ ਦਾ ਭਲਾ ਮੰਗ ਸਕੀਏ। ਸਾਰਿਆਂ ਦਾ ਧੰਨਵਾਦ, ਪ੍ਰਬੰਧਕ ਕਮੇਟੀ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਆਪ ਸੰਗਤਾਂ ਦਾ, ਸਟਾਫ ਦਾ ਧੰਨਵਾਦ। ਬਖਸ਼ੋ ਆਸ਼ੀਰਵਾਦ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਸ੍ਰੀ ਅਕਾਲ।